ਉੱਠਦੇ ਨਹੀਂ ਆ?
ਉਹ ਤੂੰ ਰੋਟੀ ਲੈ ਆਈ ਆ, ਰੋਟੀ ਨਹੀਂ ਗਾ ਅਜੇ ਮੈਂ ਖਾਣੀ। ਅਜੇ ਤੇ ਮੈਂ ਪਾਣੀ ਛੱਡਿਆ ਵਾ ਬੰਬੀ ਤੇ।
ਖਾ ਲਓ। ਟਾਈਮ ਤੇ ਉਤੋਂ ਕਿੰਨਾ ਹੋ ਗਿਆ ਆ।
ਉਹ ਕੋਈ ਨਹੀਂ, ਟਾਈਮ ਹੋ ਗਿਆ ਵਾ ਤੇ ਮੈਂ ਪਾਣੀ ਵੇਖਣ ਚੱਲਿਆ ਵਾ। ਬਾਅਦ ਚ ਖਾ ਲੈਣਾ, ਤੂੰ ਖਾ ਲਾ।
ਚੱਲ ਇੱਕ ਅੱਧੀ ਖਾ ਲਓ, ਬਾਕੀ ਆ ਕੇ ਖਾ ਲਿਓ।
ਉਹ ਤੂੰ ਖਾ ਲਾ ਬਹਿ ਕੇ, ਮੈਂ ਬਾਅਦ ਚ ਖਾ ਲੂੰਗਾ, ਮੈਂ ਚੱਲਿਆ ਬੰਬੀ ਤੇ।
ਦੱਸ, ਮੈਂ ਰੋਟੀ ਪਾ ਕੇ ਲਿਆਈ ਆ ਵੀ ਚੱਲ ਰੋਟੀ ਖਾ ਲਓ, ਚੱਲ ਇੱਕ ਅੱਧੀ ਖਾ ਲੈਂਦੇ ਵੀ ਏਡੇ ਮਾਣ ਤਾਨ ਨਾਲ ਲਿਆਈ ਆ। ਅਹੇ ਮੈਂ ਨਹੀਂ ਖਾਣੀ ਹਾਲੇ। ਚੱਲ ਕੋਈ ਗੱਲ ਨਹੀਂ, ਨਾ ਜੀ ਕਰਦਾ ਹੋਊਗਾ। ਹੁਣ ਏਦਾਂ ਕਰਦੀ, ਮੈਂ ਵੀ ਰਹਿਣ ਹੀ ਦਿੰਦੀ ਆ, ਜਦੋਂ ਆਉਣਗੇ ਨਾ ਉਦੋਂ ਹੀ ਖਾ ਲੂੰਗੀ। ਇੱਕ ਬਾਹਰ ਵੀ ਪਤਾ ਨਹੀਂ ਇਹਨਾਂ ਨੂੰ ਕਿੰਨਾ ਕੁ ਕੰਮ ਪੈ ਜਾਂਦਾ ਵਾ। ਰੋਜ਼ ਹੀ ਆਖ ਦਿੰਦੇ ਆ ਮੈਂ ਪਾਣੀ ਲਾਉਣ ਚੱਲਿਆ ਵਾਂ, ਮੈਂ ਬੰਬੀ ਤੇ ਆਹ ਕਰਨ ਚੱਲਿਆ ਆ। ਹਲੇ ਸਾਰੇ ਲੋਕੀ ਤੇ ਘਰੋਂ ਘਰ ਬੈਠੇ ਆ, ਇਹ ਜਿਉਂ ਜਾਂਦੇ ਸ਼ਾਮਾਂ ਨੂੰ ਆਉਂਦੇ ਆ। ਚੱਲ ਕੋਈ ਨਹੀਂ। ਐਵੇਂ ਬੈਠੇ ਆ?
ਹਾਂ, ਮੈਂ ਕਿਹਾ ਲਸਣ ਛਿੱਲਾਂ।
ਅੱਛਾ।
ਦੁਪਹਿਰੇ ਸਬਜ਼ੀ ਬਣਾਉਣੀ ਤੇ ਤੂੰ ਕੀ ਕਰਦੀ ਆਈ ਆ?
ਮੈਂ ਵੀ ਕੁਛ ਵੀ ਨਹੀਂ ਅੰਮੀ ਜੀ।
ਹਾਂ।
ਇਹਨਾਂ ਵੱਲ ਗਈ, ਮੈਂ ਆਖੰਦੀ ਸੀ ਵੀ ਰੋਟੀ ਖਾ ਲਓ।
ਅੱਛਾ।
ਤੇ ਇਹ ਬਾਹਰ ਨੂੰ ਚਲ ਗਏ, ਆਖੰਦੇ ਸੀ ਘਰੇ ਬੰਬੀ ਤੇ ਕੰਮ ਆ ਘਰੇ ਕੋਈ।
ਹੁਣ ਆ ਕੋਈ ਬੰਬੀ ਦਾ ਕੰਮ ਆ?
ਹਾਂਜੀ।
ਨਿੱਕੇ ਮੋਟੇ ਕਈ ਕੰਮ ਹੁੰਦੇ ਆ।
ਆਹ ਪਰ ਇਹ ਆ ਕਿ ਬੰਦਾ ਟਾਈਮ ਨਾਲ ਰੋਟੀ ਖਾ ਲੇ ਨਾ।
ਰੁਪਿੰਦਰ ਉਹਦੀ ਆਦਤ ਬਣੀ ਆ, ਉਹ ਲੇਟ ਹੀ ਰੋਟੀ ਖਾਂਦਾ ਹੁੰਦਾ ਵਾ। ਤੇ ਤੂੰ ਖਾ ਲੈਣੀ ਸੀ।
ਅੱਛਾ ਅੱਛਾ। ਮੈਂ ਵੀ ਫਿਰ ਖਾਧੀ ਨੀ, ਮੈਂ ਚਲ ਆਉਂਦੇ ਆ ਤੇ ਫਿਰ ਹੀ ਖਾ ਲਾਂਗੇ।
ਉਹਦਾ ਕੀ ਪਤਾ ਉਹਨੇ ਘੰਟੇ ਨੂੰ ਆਉਣਾ ਕਿ 2 ਘੰਟੇ ਨੂੰ ਆਉਣਾ, ਤੇ ਤੂੰ ਰੋਟੀ ਖਾ ਲਾ। ਉਹ ਲੇਟ ਹੀ ਖਾਂਦਾ ਹੁੰਦਾ ਵਾ, ਚਾਹ ਚੂਹ ਪੀ ਲੈ, ਦੁੱਧ ਪੀ ਲੈ ਤੇ ਫੇਰ ਨਹੀਂ ਉਹ ਰੋਟੀ ਵੱਲ ਧਿਆਨ ਦਿੰਦਾ ਹੁੰਦਾ ਛੇਤੀ।
ਚਲੋ ਅੰਮੀ ਜੀ, ਬਾਹਰ ਵੀ ਕਿੰਨਾ ਕੁ ਕੰਮ ਵਾ ਹਾਲੇ ਕਿਤੇ, ਹਾਲੇ ਕਿਹੜਾ ਝੋਨਾ ਲੱਗਣ ਦਿਆ, ਆ ਹੀ ਜਾਣਾ ਟਾਈਮ ਨਾਲ।
ਪੁੱਤ ਪੈਲੀਆਂ ਪੁਲੀਆਂ ਭਰਨ ਡਏ ਆ ਨਾ, ਜਿਹੜੀਆਂ ਭਰੀਆਂ ਵਾ ਉਹ ਆਉਣ ਵਾਲੀਆਂ ਵਾ।
ਹਾਂਜੀ।
ਪੁੱਤ ਬਾਹਰ ਬਥੇਰੇ ਕੰਮ ਹੋ ਜਾਂਦੇ ਆ ਨਿੱਕੇ ਮੋਟੇ, ਤਾਂ ਹੀ ਮੈਂ ਤੈਨੂੰ ਕਹਿਣ ਡਈ ਆ, ਤੂੰ ਕਿੱਥੇ ਭੁੱਖੀ ਬੈਠੀ ਰਹੇਂਗੀ ਉਹਨੂੰ ਉਡੀਕਦੀ। ਤੂੰ ਖਾ ਲਾ ਰੋਟੀ।
ਹਾਂਜੀ। ਚਲੋ ਕੋਈ ਨਹੀਂ, ਵੇਖ ਲੈਨੇ ਆ, ਉਡੀਕ ਲੈਨੀ ਆ ਘੜੀ ਕੁ, ਫਿਰ ਕੋਈ ਗੱਲ ਨਹੀਂ, ਵੇਖ ਲੈਨੇ ਬਾਅਦ ਚ।
ਤੇ ਨਾਲੇ ਪਿੰਡੋਂ ਆਇਆ ਵਾ ਫੋਨ?
ਹਾਂਜੀ, ਪਿੰਡੋਂ ਸਵੇਰ ਦਾ ਤਾਂ ਨੀਗਾ ਆਇਆ ਹੈਗਾ, ਕੱਲ ਦੀ ਹੋਈ ਹੈ ਗੱਲ।
ਤੇ ਤੂੰ ਆਪ ਕਰ ਲੈਣਾ ਸੀ।
ਹਾਂਜੀ, ਕੋਈ ਨਹੀਂ, ਕਰ ਲੈਨੀ ਆ।
ਤੇ ਪੁੱਤ ਤੂੰ ਆਪ ਕਰਕੇ ਪੁੱਛ ਲੈਣਾ ਸੀ। ਡੈਡੀ ਤੇਰੇ ਵੀ ਇਕੱਲੇ ਆ ਹੁਣ ਘਰ।
ਹਾਂਜੀ।
ਜਾਂ ਤਾਂ ਮੰਮੀ ਹੋਵੇ ਤੇ ਚੱਲ ਪੁੱਛੀਏ ਵੀ ਕੀ ਖਾਣਾ ਵਾ ਰੋਟੀ ਪਾਣੀ, ਤੇ ਠੀਕ ਠਾਕ ਰਹਿੰਦੇ ਨਹੀਂਗੇ। ਚੱਲ ਤੂੰ ਆਪ ਕਰਕੇ ਪੁੱਛ ਲੈ।
ਹਾਂਜੀ। ਹਾਂਜੀ, ਨਹੀਂ ਕੋਈ ਨਹੀਂ, ਕਰਦੀ ਆ। ਹਾਲੇ ਇਹੀ ਡਈ ਸੀ ਰੋਟੀ ਪਾਣੀ ਦਾ ਹੀ, ਮੈਂ ਚਲ ਫੜਾ ਦਿੰਦੀ ਆ ਉਹਨਾਂ ਨੂੰ ਤੇ ਉਹ ਫਿਰ ਇਦਾਂ ਹੀ।
ਤੇ ਦਲਜਿੰਦਰ ਕੀ ਕਰਨ ਡਈ ਆ?
ਦੀਦੀ ਵੀ ਕੁਛ ਨਹੀਂ, ਖਰੇ ਅੰਦਰ ਡੇ ਸੀ ਆਪਣਾ ਕੰਮ ਕਰਨ।
ਉਹਨੂੰ ਆਵਾਜ਼ ਦੇ, ਕਿਹਾ ਮੰਮੀ ਬੁਲਾਉਣ ਡਈ ਆ। ਦੁਪਹਿਰ ਦਾ ਰੋਟੀ ਪਾਣੀ ਕੋਈ ਬਣਾ ਲੈ, ਫੇਰ ਰੋਟੀ ਖਾਣੀ ਆ ਜਾਂ ਕੋਈ ਭੈਣ ਭਰਾ ਵੀ ਆ ਜਾਂਦਾ ਵਾ।
ਚਲੋ ਕੋਈ ਨਹੀਂ, ਮੈਂ ਕਰ ਲੈਨੀ ਆ, ਤੁਸੀਂ ਦੇ ਦਿਓ ਮੈਨੂੰ।
ਚੱਲ ਕੋਈ ਨੀ, ਤੂੰ ਉਹਨੂੰ ਮਾਰ ਆਵਾਜ਼, ਉਹ ਲੈ ਜਾਂਦੀ ਨਾਲੇ ਬਣਾਉਂਦੀ ਸਬਜ਼ੀ, ਤੂੰ ਰੋਟੀ ਖਾ ਲਾ।
ਚਲੋ ਕੋਈ ਨਹੀਂ ਅੰਮੀ ਜੀ, ਮੈਂ ਕਰ ਦਿੰਦੀ ਆ, ਉਹ ਵੀ ਅੰਦਰ ਕੰਮ ਹੀ ਕਰਨ ਦੇ ਹੋਣੇ ਆ।
ਮੈਂ ਕਿਹਾ ਅੰਦਰ ਕੰਮ ਕਾਹਦਾ ਵਾ?
ਚਲੋ ਵੇਖਦੀ ਆ ਭਲਾ ਜਾ ਕੇ।
ਆ ਲੈ, ਲੈ ਜਾ ਫਿਰ ਤੇ ਜਾ ਬਣਾ ਲਓ ਸਬਜ਼ੀ ਜੋ ਖਾਣਾ ਤੁਸੀਂ।
ਆ ਕੋਈ ਨਹੀਂ, ਮੈਂ ਕਰ ਲੈਣੀ ਆ ਫਿਰ, ਕੋਈ ਨੀ ਦੀਦੀ ਨੂੰ ਪੁੱਛ ਲੈਣੀ, ਫਿਰ ਬਣਾ ਲੈਨੇ ਆ।
ਚੱਲ ਠੀਕ। ਚੱਲ ਕੁੜੀ ਤੇ ਚੰਗੀ ਆ, ਕੰਮ ਧੰਦਾ ਵੀ ਸਾਰਾ ਜਾਣਦੀ ਆ, ਕਰ ਲੈਂਦੀ ਆ ਟਾਈਮ ਨਾਲ। ਹੁਣ ਮੈਂ ਕਿਹਾ ਜਾ ਦਲਜਿੰਦਰ ਨੂੰ ਘਲਾ ਸਬਜ਼ੀ ਬਣਾਵੇ, ਤਾਂ ਆਂਦੀ ਕੋਈ ਨਹੀਂ ਮੈਂ ਬਣਾ ਲੈਣੀ ਆ। ਪਰ ਕੁੜੀ ਚੰਗੀ ਕੀ ਕਰੂਗੀ ਜਦੋਂ ਆਪਣੀ ਔਲਾਦ ਚੰਗੀ ਨੀ ਗੀ। ਅੱਗੇ ਤਾਂ ਉਹਨੂੰ ਨਹੀਂ ਪਤਾ, ਹੁਣ ਜੇ ਇਹਦੇ ਕੰਮ ਇਦਾਂ ਹੀ ਰਹੇ ਨਾ ਤਾਂ ਉਹਨੂੰ ਪਤਾ ਲੱਗਣਾ ਹੀ ਆ, ਫਿਰ ਰੋਂਦਾ ਫਿਰੂਗਾ ਨਾ ਜੇ ਚਲ ਗਈ ਤੇ। ਮੈਂ ਇੱਕੋ ਵਾਰ ਸਮਝਾਉਣਾ ਵਾ ਵੀ ਪੁੱਤ ਮੈਂ ਕਰਨਾ ਸੀ ਤੇਰਾ ਵਿਆਹ, ਤੇਰਾ ਵਿਆਹ ਦਿੱਤਾ ਵਾ ਘਰ, ਹੁਣ ਤੇਰੇ ਹੱਥ ਵੱਸ ਵਾ ਵੀ ਤੂੰ ਆਪਣਾ ਘਰ ਵਸਾਉਣਾ ਵਾ ਕਿ ਉਜਾੜਨਾ ਵਾ। ਜੇ ਰੋਟੀ ਪਾ ਕੇ ਤੇਰੇ ਵੱਲ ਲੈ ਕੇ ਗਈ ਸੀ, ਤੂੰ ਚੁੱਪ ਕਰਕੇ ਉੱਠ ਤੇ ਰੋਟੀ ਖਾ ਲਾ। ਬਾਹਰ ਮੈਂ ਜਾਣਾ, ਬਾਹਰ ਪੈਲੀਆਂ ਹੀ ਥੋੜਾ ਜਾਣਾ, ਉਹ ਤੇ ਖੇਹ ਖਾਣ ਜਾਣਾ ਹੁੰਦਾ ਮੁੰਡਿਆਂ ਨਾਲ।
ਰੁਪਿੰਦਰ।
ਹਾਂਜੀ ਦੀਦੀ।
ਉਰੇ ਆ ਮੇਰਾ ਬਾਊ। ਕੀ ਕਰਦੀ ਆਂ?
ਕੁਛ ਨਹੀਂ ਕਰਨਾ ਸੀ ਦੀਦੀ, ਉਹ ਬਾਹਰ ਬੈਠੇ ਸੀ ਮੰਮੀ।
ਅੱਛਾ।
ਤੇ ਉਹ ਡੇ ਸੀ ਲਸਣ ਜਿਹਾ ਛਿੱਲਣ, ਫਿਰ ਆਖਣ ਦੇ ਸੀ ਦੁਪਹਿਰਾਂ ਨੂੰ ਦਾਲ ਬਣਾਉਣੀ ਆ।
ਆਹੋ, ਬਣਾਉਣ ਵਾਲੀ ਸੀ।
ਹਾਂਜੀ, ਤੇ ਮੈਂ ਆਉਣ ਲੱਗੀ ਸੀ ਤੁਹਾਡੇ ਵੱਲ ਹੀ। ਮੈਂ ਤੁਹਾਨੂੰ ਪੁੱਛਣ ਲੱਗੀ ਵੀ ਕਿੱਥੇ ਪਈ, ਚੱਲ ਮੈਂ ਬਣਾ ਦਿੰਦੀ ਆ।
ਠੀਕ ਆ। ਤੇ ਨਾਲੇ ਰੁਪਿੰਦਰ, ਪਿੰਡ ਕੀਤਾ ਫੋਨ?
ਪਿੰਡ ਦੀਦੀ ਨਹੀਂ, ਹਾਲੇ ਨੀਗਾ ਕੀਤਾ। ਮੰਮੀ ਵੀ ਸਗੋਂ ਪੁੱਛਣ ਦੇ ਸੀ ਤੇ ਇਦਾਂ ਟਾਈਮ ਜਿਹਾ ਨਹੀਂ ਲੱਗਾ ਕੱਲ ਦਾ ਕਰਨ ਦਾ। ਕੋਈ ਨਹੀਂ, ਮੈਂ ਕਰਦੀ ਆ।
ਕੋਈ ਗੱਲ ਨਹੀਂ ਬਾਊ, ਤੂੰ ਇਦਾਂ ਨਾ ਕਰਿਆ ਕਰ।
ਹਾਂਜੀ।
ਤੂੰ ਨਾ ਫੋਨ ਜ਼ਰੂਰ ਦੋ ਟਾਈਮ ਕਰ ਲਿਆ ਕਰ। ਪਤਾ ਕੀ ਆ ਕਿ ਤੈਨੂੰ ਪਤਾ ਡੈਡੀ ਤੇਰਾ ਵੀ ਇਕੱਲਾ ਵਾ।
ਹਾਂਜੀ।
ਤੇ ਉਹਨੂੰ ਨਾ ਫੋਨ ਜ਼ਰੂਰ ਕਰਿਆ ਕਰ। ਅਜੇ ਵੀ ਘਰ ਦੇ ਵਿੱਚ ਹੋਰ ਕੋਈ ਨਿਆਣਾ ਹੋਵੇ ਨਾ, ਫੇਰ ਚੱਲ ਟਾਈਮ ਪਾਸ ਹੋ ਜਾਂਦਾ ਵਾ।
ਹਾਂਜੀ।
ਤੇ ਤੂੰ ਦੋ ਟਾਈਮ ਨਾ ਫੋਨ ਕਰਕੇ ਜ਼ਰੂਰ ਪੁੱਛਿਆ ਕਰ।
ਨਹੀਂ ਕੋਈ ਨਹੀਂ, ਮੈਂ ਕਰਦੀ ਆ ਹੁਣੇ। ਉਹ ਤਾਂ ਅੱਗੇ ਮੰਮੀ ਵੀ ਡੇ ਹੀ ਕਹਿਣਾ, ਕਹਿੰਦੇ ਫੋਨ ਕਰ ਲਿਆ ਕਰ, ਤੇ ਮੈਂ ਤੁਹਾਨੂੰ ਪਤਾ ਇਦਾਂ ਹੀ ਫਿਰ ਕੰਮ ਦੇ ਵਿੱਚ ਸਵੇਰ ਦੀ ਡਈ ਸੀ।
ਕੋਈ ਨਹੀਂ, ਕੰਮ ਦਾ ਨਾ ਤੂੰ ਕਰਿਆ ਕਰ।
ਹਾਂਜੀ।
ਕੰਮ ਕੋਈ ਗੱਲ ਨਹੀਂ, ਮੈਂ ਕਰ ਲਿਆ ਕਰੂੰਗੀ, ਤੇ ਤੂੰ ਫੋਨ ਜ਼ਰੂਰ ਕਰ ਲਿਆ ਕਰ।
ਹਾਂਜੀ, ਨਹੀਂ ਕੋਈ ਨਹੀਂ, ਮੈਂ ਕਰਦੀ ਆ ਹੁਣੇ ਹੀ।
ਤੇ ਬਾਕੀ ਤੈਨੂੰ ਘਰ ਘੁਰ ਕਿੱਦਾਂ ਦਾ ਲੱਗਾ?
ਹਾਂਜੀ, ਨਹੀਂ ਦੀਦੀ, ਘਰ ਤੇ ਬੜਾ ਵਧੀਆ ਆ, ਸਾਰੇ ਜੀਅ ਵੀ ਵਧੀਆ ਆ, ਸਾਰਿਆਂ ਦਾ ਸੁਭਾਅ ਬੜਾ ਚੰਗਾ ਲੱਗਾ ਆ।
ਚੱਲ ਵਧੀਆ ਵਾ ਨਾ।
ਹਾਂਜੀ।
ਤੇ ਬਾਕੀ ਮੇਰਾ ਬਾਊ ਨਾ, ਤੂੰ ਵੀ ਐਨ ਸਾਰਿਆਂ ਨਾਲ ਰਲ ਮਿਲ ਕੇ ਰਹਿਣਾ।
ਹਾਂਜੀ।
ਮੈਂ ਵੀ ਹੁਣ ਇੰਨੇ ਚਿਰ ਦੀ ਵੇਖ ਲਾ ਰਹਿਣ ਡਈ ਆ ਨਾ, ਦੇ ਵਿੱਚ ਵੇਖ ਲਾ ਕੋਈ ਗੱਲਬਾਤ ਨਹੀਂ ਆ ਹੁੰਦੀ। ਤੇ ਤੂੰ ਵੀ ਏਦਾਂ ਰਲ ਮਿਲ ਕੇ ਹੀ ਐਨ ਰਹਿਣਾ ਵਾ ਸਾਰਿਆਂ ਦੇ ਨਾਲ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਦੀਦੀ, ਜਿੱਦਾਂ ਤੁਸੀਂ ਕਹਿੰਦੇ ਇਦਾਂ ਹੀ ਹੋਊਗਾ।
ਆਹ ਬਾਊ, ਮੈਂ ਆਨੀ ਆ ਵੀ ਚੱਲ ਹਨਾ ਰਲ ਮਿਲ ਕੇ ਰਵਾਂਗੇ ਤੇ ਚਲੋ ਇਹ ਆ ਵੀ ਟਾਈਮ ਵਧੀਆ ਲੰਘਦਾ ਜਾਊਗਾ।
ਹਾਂਜੀ।
ਤੇ ਜੇ ਅਸੀਂ ਐਵੇਂ ਤੂੰ ਇੱਧਰ ਨੂੰ ਮੂੰਹ ਕਰਕੇ ਤੁਰੀ ਫਿਰੇ, ਮੈਂ ਇੱਧਰ ਨੂੰ ਕਰਕੇ ਤੁਰੀ ਫਿਰਾਂ, ਤੇ ਏਦਾਂ ਫਿਰ ਘਰ ਦੇ ਵਿੱਚ ਚੰਗੇ ਜਿਹੇ ਨਹੀਂ ਲੱਗੀਦਾ।
ਨਹੀਂ ਨਹੀਂ ਦੀਦੀ, ਉਹ ਤੇ ਚਲੋ ਪਤਾ ਹੀ ਆ, ਨਾਲੇ ਘਰ ਦੇ ਵਿੱਚ ਹੈ ਵੀ ਚਲੋ ਕਿੰਨੇ ਕੁ ਜਾਣੇ ਆ, ਇਹੀ ਬਸ ਮੰਮੀ ਹੋਣੀ ਆ ਤੇ ਚਾਹੇ ਤੁਸੀਂ ਆ, ਤੇ ਭਾਈ ਤੇ ਉਦਾਂ ਹੀ ਬਾਹਰ ਆ।
ਉਹੋ ਹੀ ਨਾ। ਹੂੰ। ਤੇ ਬਾਕੀ ਲਵਲੀ ਦਾ ਸੁਭਾਅ ਸੁਭੂਅ ਠੀਕ ਲੱਗਾ ਤੈਨੂੰ?
ਹਾਂਜੀ, ਇਹਨਾਂ ਦਾ ਸੁਭਾਅ ਠੀਕ ਆ, ਵਧੀਆ ਆ।
ਚੱਲ ਵਧੀਆ ਬਾਊ।
ਹਾਂਜੀ, ਮੈਂ ਤਾਂ ਸਗੋਂ ਰੋਟੀ ਲੈ ਕੇ ਗਈ ਸੀ ਇਹਨਾਂ ਵੱਲ ਵੀ ਰੋਟੀ ਖਾ ਲਓ ਟਾਈਮ ਦੇ ਨਾਲ, ਤੇ ਰੋਟੀ ਸਗੋਂ ਖਾ ਕੇ ਨਹੀਂ ਗਏ, ਆਖਣ ਤੇ ਅਸੀਂ ਆ ਕੇ ਖਾਣੀ ਆ।
ਆਹ ਤੇ ਬਾਕੀ ਤੂੰ ਨਾ ਕੋਈ ਫਿਕਰ ਨਹੀਂ ਕਰਨਾ, ਤੈਨੂੰ ਕੋਈ ਕਿਸੇ ਚੀਜ਼ ਦੀ ਨਹੀਂ ਕਮੀ ਹੋਊਗੀ।
ਹਾਂਜੀ।
ਜਿਹੜੀ ਚੀਜ਼ ਕਹੇਂਗੀ ਨਾ ਉਹ ਹੀ ਮਿਲਦੀ ਜਾਊਗੀ ਤੈਨੂੰ। ਤੇ ਤੂੰ ਐਨ ਬਸ ਇਹੋ ਹੀ ਆ ਵੀ ਐਨ ਆਪਣਾ ਰਲ ਮਿਲ ਕੇ ਰਹਿਣਾ ਵਾ, ਮੰਮੀ ਦੇ ਨਾਲ ਵੀ, ਸਾਰਿਆਂ ਦੇ ਨਾਲ ਹੀ ਬਸ।
ਹਾਂਜੀ, ਨਹੀਂ ਠੀਕ ਆ। ਠੀਕ ਆ ਦੀਦੀ।
ਆਹੋ ਤੇ ਫੋਨ ਜ਼ਰੂਰ ਕਰਿਆ ਕਰ ਪਿੰਡ।
ਹਾਂਜੀ ਹਾਂਜੀ, ਨਹੀਂ ਮੈਂ ਪਿੰਡ ਕਰਦੀ ਆ ਫੋਨ।
ਕੋਈ ਨਹੀਂ, ਤੂੰ ਫਿਰ ਕਰ ਲਾ ਫੋਨ ਤੇ ਪੁੱਛ ਲਾ ਡੈਡੀ ਦਾ। ਤੇ ਮੈਂ ਕੋਈ ਨਹੀਂ, ਮੈਂ ਧਰ ਲੈਨੀ ਦਾਲ ਆਪੇ।
ਹਾਂਜੀ। ਠੀਕ ਆ।
ਕੋਈ ਨਹੀਂ, ਮੈਂ ਬਣਾ ਲੈਨੀ, ਮੈਂ ਵਿਹਲੀ। ਨਾਲੇ ਰੁਪਿੰਦਰ, ਇੱਕ ਗੱਲ ਮੇਰੀ ਹੋਰ ਸੁਣ ਮੇਰਾ ਬਾਊ।
ਹਾਂਜੀ।
ਪਤਾ ਕੀ ਆ, ਭਾਵੇਂ ਪਿੱਛੋਂ ਆਪਾਂ ਚਾਚੇ ਤਾਏ ਦੀਆਂ ਹੀ ਕੁੜੀਆਂ ਵਾਂ, ਪਰ ਇੱਥੇ ਆਂਢ ਗੁਆਂਢ ਨੂੰ ਨਾ ਮਹਿਸੂਸ ਨਹੀਂ ਹੋਣਾ ਚਾਹੀਦਾ ਵੀ ਅਸੀਂ ਚਾਚੇ ਤਾਏ ਦੀਆਂ, ਅਸੀਂ ਭੈਣਾਂ ਭੈਣਾਂ ਬਣ ਕੇ ਹੀ ਰਹਿਣਾ ਵਾ।
ਹਾਂਜੀ। ਹਾਂਜੀ।
ਅਵਲ ਤੇ ਕੋਈ ਗੱਲ ਹੁੰਦੀ ਨਹੀਂ ਆ, ਜੇ ਮੰਨ ਲਾ ਹੋ ਵੀ ਜਾਵੇ ਨਾ ਵੀ ਮੰਮੀ ਕੋਲੋਂ ਹੋ ਜੇ ਚਾਹੇ ਕਿਸੇ ਕੋਲ ਹੋ ਜੇ, ਤੇ ਮੇਰਾ ਬਾਊ ਇਹ ਘਰ 'ਚ ਹੀ ਰਹਿਣੀ ਚਾਹੀਦੀ, ਬਾਹਰ ਆਂਢ ਗੁਆਂਢ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਵੀ ਸਾਡੇ ਘਰ 'ਚ ਕੋਈ ਗੱਲ ਹੋਈ ਹੈ।
ਹਾਂਜੀ। ਨਹੀਂ ਨਹੀਂ ਦੀਦੀ, ਇੱਦਾਂ ਨਹੀਂ ਹੁੰਦਾ ਵੀ। ਕੋਈ ਨਹੀਂ, ਜੇ ਕੋਈ ਗੱਲ ਵੀ ਹੋਊਗੀ ਪਹਿਲਾਂ ਤੁਹਾਨੂੰ ਮੈਂ ਦੱਸਿਆ ਕਰੂੰਗੀ, ਇਹਨਾਂ ਨਾਲ ਕਰਿਆ ਕਰੂੰਗੀ, ਮੰਮੀ ਨੂੰ ਦੱਸੂੰਗੀ। ਬਾਹਰ ਗੱਲ ਇੱਦਾਂ ਦੀ ਕੋਈ ਨਹੀਂ ਪਤਾ ਲੱਗਦੀ।
ਆਹ ਪਤਾ ਕੀ ਆ, ਏਦਾਂ ਫਿਰ ਨਾ ਚੰਗੇ ਨਹੀਂ ਲੱਗੀਦਾ ਹੈਗਾ।
ਹਾਂਜੀ।
ਤੇ ਕੋਈ ਗੱਲ ਚੱਲ ਮਾੜੀ ਮੋਟੀ ਹੋ ਤੇ ਜਾਂਦੀ ਆ, ਤੇ ਕੋਈ ਗੱਲ ਨਹੀਂ, ਇਹ ਘਰ ਦੇ ਵਿੱਚ ਹੀ ਰਵੇ ਤੇ ਮੇਰਾ ਬਾਊ ਬਾਹਰ ਨਾ ਗੱਲ ਨਿਕਲੇ।
ਹਾਂਜੀ ਹਾਂਜੀ। ਨਹੀਂ ਕੋਈ ਗੱਲ ਨਹੀਂ ਦੀਦੀ।
ਜੇ ਤੈਨੂੰ ਕਿਸੇ ਚੀਜ਼ ਦੀ ਕਮੀ ਆ, ਚਾਹੇ ਤੈਨੂੰ ਕੋਈ ਚੀਜ਼ ਲੈਣੀ ਆ, ਤੇ ਤੂੰ ਲਵਲੀ ਨੂੰ ਦੱਸਤਾ, ਜੇ ਨਹੀਂ ਤੇ ਤੂੰ ਮੈਨੂੰ ਦੱਸ ਦਿਆ ਕਰ, ਕੋਈ ਗੱਲ ਨਹੀਂ।
ਹਾਂਜੀ, ਨਹੀਂ ਕੋਈ ਗੱਲ ਨਹੀਂ ਦੀਦੀ।
ਆਹੋ ਚੱਲ ਕੋਈ ਨਹੀਂ, ਤੂੰ ਜੇ ਬਹਿਣਾ ਬਹਿ ਜਾ, ਨਹੀਂ ਤੇ ਫੋਨ ਕਰ ਲਾ ਤੇ ਮੈਂ ਫਿਰ ਬਣਾ ਲਾਂ ਦਾਲ।
ਚਲੋ ਠੀਕ ਜੀ। ਚੱਲ ਇੱਦਾਂ ਕਰਦੀ ਆ, ਮੈਂ ਵੀ ਫੋਨ ਲਾ ਹੀ ਲੈਂਦੀ ਆ, ਕਿਉਂਕਿ ਮੰਮੀ ਵੀ ਅੱਗੇ ਕਹਿਣ ਦੇ ਸੀ, ਦੀਦੀ ਵੀ ਹੁਣ ਕਹਿਣ ਦੇ ਆ, ਤੇ ਧਿਆਨ ਜਿਹਾ ਤੇ ਮੇਰਾ ਵੀ ਹੋਇਆ ਵਾ ਕਿ ਪਤਾ ਨਹੀਂ ਡੈਡੀ ਕੀ ਕਰਦੇ ਹੋਣੇ ਆ ਤੇ ਕੀ ਨਹੀਂ। ਭਲਾ ਫੋਨ ਲਾ ਕੇ ਪੁੱਛਦੀ ਆ।
ਉੱਦਾਂ ਇੱਕ ਗੱਲ ਵਾ, ਰੁਪਿੰਦਰ ਵਿਚਾਰੀ ਨਾ ਹੈ ਸਿਆਣੀ ਆ, ਜਿੱਦਾਂ ਕਹੀਦਾ ਨਾ ਉੱਦਾਂ ਹੀ ਮੰਨ ਜਾਂਦੀ ਆ। ਬਾਕੀ ਇਹ ਆ ਵੀ ਪਿੱਛੇ ਵਿਚਾਰੀ ਨੇ ਨਾ ਬੜੇ ਹੀ ਮਾੜੇ ਦਿਨ ਵੇਖੇ ਆ, ਤੇ ਹੁਣ ਇਹ ਆ ਵੀ ਚਲੋ ਗਾੜੀ ਉਹਨੂੰ ਸੁੱਖ ਮਿਲ ਜੂਗਾ। ਤੇ ਬਾਕੀ ਚੱਲ ਕੋਈ ਗੱਲ ਨਹੀਂ, ਮੰਮੀ ਦਾ ਸੁਭਾਅ ਥੋੜ੍ਹਾ ਜਿਹਾ ਹੈਗਾ, ਉਹ ਤੋਂ ਮੈਨੂੰ ਡਰ ਲੱਗਦਾ ਵਾ। ਚੱਲ ਕੋਈ ਨਹੀਂ, ਜੇ ਉਹ ਕਰ ਵੀ ਲਿਆ ਕਰੂਗੀ ਨਾ, ਪਰ ਮੈਂ ਨਹੀਂ ਇਹਨੂੰ ਕਿਸੇ ਗੱਲ ਦੀ ਤੰਗੀ ਆਉਣ ਦੇਣੀ। ਇਹਨੂੰ ਨਾ ਹਰ ਇੱਕ ਚੀਜ਼ ਮੈਂ ਲੈ ਕੇ ਦਿਆ ਕਰਨੀ ਆ, ਭਾਵੇਂ ਇਹ ਮੰਗੇ ਚਾਹੇ ਨਾ ਮੰਗੇ, ਇਹਨੂੰ ਮੈਂ ਕਿਸੇ ਚੀਜ਼ ਦੀ ਕਮੀ ਨਹੀਂ ਗੀ ਹੋਣ ਦੇਣੀ। ਚਲੋ ਕੋਈ ਨਹੀਂ, ਇੱਦਾਂ ਹੀ ਰਲ ਮਿਲ ਕੇ ਟਾਈਮ ਲੰਘਦਾ ਜਾਊਗਾ। ਤੇ ਜੇ ਕਿਤੇ ਕੋਈ ਬੇਗਾਨੀ ਆ ਜਾਂਦੀ ਤੇ ਫੇਰ ਪਤਾ ਨਹੀਂ ਸਾਡੇ ਘਰ ਦਾ ਕੀ ਬਣਨਾ ਸੀ ਤੇ ਕੀ ਨਹੀਂ। ਅੱਗੇ ਉਹ ਵੀ ਉੱਦਾਂ ਦਾ ਵਾ, ਤੇ ਜੇ ਕੋਈ ਹੋਰ ਆ ਜਾਂਦੀ ਤੇ ਉਹ ਪਤਾ ਨਹੀਂ ਕਿੱਦਾਂ ਦੀ ਆਉਣੀ ਸੀ, ਫੇਰ ਜ਼ਿਆਦਾ ਔਖਾ ਹੋ ਜਾਣਾ ਸੀ। ਪਰ ਉੱਦਾਂ ਇਹ ਆ ਵੀ ਚੱਲ ਹੈ ਵਿਚਾਰੀ ਸਿਆਣੀ ਹੈ, ਘਰ ਨੂੰ ਲੈ ਕੇ ਤੁਰ ਪੈਣਾ ਵਾ ਇਹਨੇ। ਚੱਲ ਬਣਾ ਲਾਂ ਫਿਰ ਮੈਂ ਦਾਲ।
ਹਾਂਜੀ, ਨੌਵਾਂ ਵੀ ਠੀਕ ਆ, ਡਈਆਂ ਕੰਮ ਧੰਦਾ ਕਰਨ। ਨਹੀਂ ਠੀਕ ਆ ਦੋਵੇਂ, ਕਰੀ ਜਾਂਦੀਆਂ ਰਲ ਮਿਲ ਕੇ ਇਦਾਂ ਹੀ। ਆਹ ਕਰਨਾ ਹੀ ਪੈਣਾ ਹੁਣ ਘਰਾਂ ਦੇ ਕੰਮ ਤੇ ਇਦਾਂ ਹੀ ਆ।
ਆਹੋ, ਨਹੀਂ ਹੁਣ ਵੱਡੀ ਨੂੰ ਲਿਆਂਦਾ ਸਿਰ ਚੁੱਕ ਕੇ। ਹਾਂ, ਲਵਲੀ ਕਰੀ ਜਾਂਦਾ ਬਾਹਰ ਦਾ, ਹੁਣ ਵੀ ਬਾਹਰ ਨੂੰ ਗਿਆ ਸੀਗਾ। ਪੈਲੀਆਂ ਭਰਨ ਵਾਲੀਆਂ ਸੀ, ਲਾਇਆ ਸੀ ਪਾਣੀ। ਹਾਂ, ਆਹੋ ਆਉਂਦਾ ਵੱਡੇ ਦਾ ਵੀ ਫੋਨ, ਠੀਕ ਠਾਕ ਆ। ਆਹ ਕਹਿਣ ਡਿਆ ਛੁੱਟੀ ਨਹੀਂ ਮਿਲਣ ਡਈ ਅਜੇ, 2 ਕੁ ਮਹੀਨਿਆਂ ਤੱਕ ਵੇਖੂੰਗਾ। ਮਾਰਿਓ ਫੇਰਾ ਤੁਸੀਂ। ਚੱਲ ਕੋਈ ਨਹੀਂ, ਅਸੀਂ ਆ ਜਾਂਗੇ ਜੇ ਤੁਹਾਡਾ ਟਾਈਮ ਨਹੀਂ ਤੇ। ਆਹੋ, ਕੋਈ ਨਹੀਂ, ਲਵਲੀ ਨੂੰ ਕਹੂੰ ਕਿਸੇ ਦਿਨ ਆ ਜਾਂਗੇ ਸਾਰੇ ਜਾਣੇ ਹੀ। ਹਾਂ ਠੀਕ ਆ, ਠੀਕ ਆ, ਤੁਸੀਂ ਸੁਣਾਓ? ਚੱਲ ਠੀਕ ਆ, ਮੈਂ ਸ਼ਾਮਾਂ ਨੂੰ ਕਰੂੰਗੀ ਫੋਨ ਫਿਰ। ਚੰਗਾ, ਸਤਿ ਸ੍ਰੀ ਅਕਾਲ। ਵੇ ਨਖੱਤਿਆ, ਆ ਗਿਆ ਫੇਰ ਕਿਤੇ ਖੇ ਖਾ ਕੇ?
ਕੀ ਖਾਦਾ ਵਾ ਮੈਂ?
ਮੈਂ ਅੰਨੀ ਆ, ਮੈਨੂੰ ਨੀ ਦਿਖਣ ਡਿਆ ਕੀ ਖਾਦਾ ਵਾ? ਅਜੇ ਤਾਂ ਉਹਨੂੰ ਨਹੀਂ ਪਤਾ, ਤੇ ਜੇ ਉਹਨੂੰ ਪਤਾ ਲੱਗ ਗਿਆ ਨਾ, ਫਿਰ ਵੇਖ ਲਈ ਆਪਣਾ ਘਰ ਵਸਾਉਣਾ ਕਿ ਉਜਾੜਨਾ ਵਾ ਤੂੰ। ਮੈਨੂੰ ਨਾ ਕਵੀਂ ਕੁਝ ਵੀ, ਤੂੰ ਤਾਂ ਸ਼ਰਮ ਹੀ ਲਾਈ ਆ। ਕਿੰਨਾ ਕੁ ਬੰਬੀ ਤੇ ਤੈਨੂੰ ਕੰਮ ਆ? ਉਹਨੂੰ ਤਾਂ ਮੈਂ ਇਹੋ ਗੱਲ ਕਹਿੰਨੀ ਆ ਵੀ ਨਿੱਕੇ ਮੋਟੇ ਕੰਮ ਆ ਤਾਂ ਬੰਬੀ ਤੇ ਚਲ ਜਾਂਦਾ ਵਾ, ਤੇ ਮੈਨੂੰ ਤਾਂ ਪਤਾ ਹੀ ਆ ਵੀ ਕਿਹੜੇ ਕੰਮ ਤੂੰ ਜਾਂਦਾ ਵਾ। ਉਹਨੂੰ ਮੈਂ ਕੀ ਦੱਸਾਂ?
ਪਾਣੀ ਛੱਡਿਆ ਸੀ ਮੈਂ ਬਾਹਰ।
ਆਹ ਪਾਣੀ ਛੱਡਿਆ ਸੀ ਤੇ ਪਾਣੀ ਛੱਡ ਕੇ ਤੇ ਘਰ ਆ ਸਕਦਾ ਹਾਂ। ਸਾਰੀ ਦੁਪਹਿਰ ਕੀ ਕਰਦਾ ਸੀ ਉੱਥੇ? ਲੰਗਰ ਸਵੇਰ ਦਾ ਖਾਦਾ ਨਹੀਂਗਾ।
ਉਹ ਖਾ ਕੇ ਗਿਆ ਵਾਂ ਰੋਟੀ ਮੈਂ।
ਕਿੱਥੇ ਖਾ ਕੇ ਗਿਆ ਵਾ? ਉਹ ਤੇ ਮੈਨੂੰ ਦੱਸਣ ਡਈ ਨਹੀਂ ਖਾ ਕੇ ਗਿਆ। ਖਾ ਕੇ ਗਿਆ ਵਾ ਤੂੰ। ਹੋਰ ਜੋ ਖੇ ਸਵਾ ਖਾਣ ਨੂੰ ਹੈਗੀ ਆ, ਰੋਟੀ ਦੀ ਕੀ ਲੋੜ ਵਾ? ਨਖੱਤਿਆ, ਹੁਣ ਇੱਥੇ ਹੀ ਲੰਮਾ ਪਿਆ ਰਵੀਂ, ਅੰਦਰ ਨਾ ਜਾਵੀਂ। ਤੇ ਜੇ ਆਵਾਜ਼ ਸੁਣ ਕੇ ਉਹ ਬਾਹਰ ਆ ਗਈ ਨਾ, ਤੇਰੇ ਸਾਰੇ ਪੋਲ ਖੁੱਲ ਜਾਣੇ ਈ ਓ। ਅਜੇ ਮਹੀਨਾ ਹੋਇਆ ਵਿਆਹ ਨੂੰ, ਅਗਲੀ ਚਲ ਜੂਗੀ ਤੇ ਫੇਰ ਕੀ ਕਰਨਾ? ਹੋਣਾ ਵੀ ਨੀ ਦੋਹਰੇ ਤੇਰਾ।
ਉਹ ਮਾਤਾ, ਕੀ ਖਾ ਕੇ ਆਇਆ ਵਾਂ? ਜੇ ਆਣ ਕੇ ਲੰਮੇ ਪੈ ਹੀ ਗਿਆ ਵਾਂ ਘੜੀ, ਤੇ ਤੂੰ ਮੇਰੀ ਜਾਨ ਹੀ ਛੱਡਦੀ ਹੁਣ।
ਵੇ ਸ਼ਰਮ ਕਰ, ਅੱਗੇ ਹਾਂ ਛੜਾ ਛਾਂਡ, ਅੱਗੇ ਗੱਲਾਂ ਹੋਰ ਹੀ, ਹੁਣ ਵਿਆਹਿਆ ਵਰਿਆ ਵਾਂ।
ਮਾਤਾ, ਕੀ ਖਾ ਕੇ ਆਇਆ ਵਾਂ? ਜੇ ਆਣ ਕੇ ਘੜੀ ਲੰਮੇ ਪੈ ਹੀ ਗਿਆ ਵਾਂ ਨਾ, ਹੁਣ ਤੂੰ ਜਾਨ ਹੀ ਨਹੀਂ ਛੱਡਣੀ ਮੇਰੀ। ਉਦਾਂ ਭਾਵੇਂ ਕਿਤੇ ਨਾ ਹੀ ਜਾਵੇ, ਤੁਸੀਂ ਘੱਲ ਦੇਣੀ ਆ ਕਹਿ ਕਹਿ ਕੇ।
ਆਹੋ, ਮੇਰਾ ਤੂੰ ਦੁਸ਼ਮਣ ਜੂ ਆ। ਕਹਿ ਕਹਿ ਕੇ ਰਿਸ਼ਤਾ ਕਰਵਾਇਆ ਵਾ ਤੇ ਹੁਣ ਮੈਂ ਘਲਾ ਦੇਣੀ ਆ। ਮੈਂ ਨੀ ਘਲਾਉਣੀ, ਤੇਰੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਇਹਨਾਂ ਨੇ ਘਲਾਉਣੀ ਆ। ਅਕਸਰ ਕਿੰਨਾ ਕੁ ਦਿਨ ਪਰਦੇ ਪਾਉਣੇ ਆ, ਪਤਾ ਉਹਨੂੰ ਲੱਗਣਾ ਹੀ ਆ।
ਤੇ ਮੈਂ ਤੈਨੂੰ ਕਿਹਾ ਸੀ ਵਿਆਹ ਕਰਨ ਨੂੰ, ਆਪ ਹੀ ਤੁਸੀਂ ਕੀਤਾ ਸੀ।
ਤੇ ਕਰਾਉਣਾ ਨਹੀਂ ਸੀ? ਲੋਕਾਂ ਦੇ ਚੁੱਲ੍ਹਿਆਂ ਗਾੜੀ ਜਾ ਕੇ ਬਹਿਣਾ ਸੀ।
ਨਹੀਂ ਹੋਣਾ ਤੇ ਫਿਰ ਮੇਰੀ ਕਾਹਲੀ ਜਾਨ ਖਾਧੀ ਆ?
ਬਸ ਤੇਰਾ ਸਰ ਗਿਆ, ਖਾ ਪੀ ਕੇ ਤੇ ਆਣ ਕੇ ਏਦਾਂ ਲੰਮਾ ਪੈ ਜਾਇਆ ਕਰ।
ਹਾਏ ਹਾਏ, ਸਾਰੀ ਦੁਪਹਿਰ ਲੰਘ ਚੱਲੀ ਆ, ਉੱਤੋਂ ਟਾਈਮ ਉਹ ਵੇਖ 12:30, 1 ਵਜ ਚੱਲਿਆ ਆ, ਹਾਲੇ ਤੱਕ ਬਾਹਰੋਂ ਨਹੀਂ ਆਏ। ਸੱਚੀ ਮੈਨੂੰ ਤੇ ਆਪ ਇੰਨੀ ਭੁੱਖ ਲੱਗੀ ਆ ਨਾ, ਮੈਂ ਹਾਲੇ ਤੱਕ ਰੋਟੀ ਨਹੀਂ ਖਾਧੀ ਵੀ ਚੱਲ ਆਉਂਦੇ ਆ ਤੇ ਫੇਰ ਹੀ ਖਾਣੀ ਆ, ਪਰ ਪਤਾ ਨਹੀਂ ਕਿਹੜਾ ਕੰਮ ਕਰੀ ਜਾਂਦੇ ਆ ਉੱਥੇ। ਚਲੋ ਹੋਇਆ ਕਿਤੇ ਮਾੜਾ ਮੋਟਾ ਬੰਦਾ ਕਰਕੇ ਘਰ ਨੂੰ ਆ ਹੀ ਜਾਂਦਾ ਆ, ਪਰ ਇਹਨਾਂ ਨੂੰ ਕੋਈ ਫਿਕਰ ਹੀ ਹੈ ਨਹੀਂ ਆ ਮਗਰ। ਚੱਲ ਏਦਾਂ ਕਰਦੀ ਆ, ਡੈਡੀ ਜੀ ਨੂੰ ਫੋਨ ਘੜੀ ਲਾ ਲੈਂਦੀ ਆ ਪਿੰਡ, ਉਹਨਾਂ ਨਾਲ ਗੱਲਬਾਤ ਕਰ ਲੈਂਦੀ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਆ ਪੁੱਤ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ।
ਠੀਕ ਆ।
ਹੋਰ ਸੁਣਾ ਪੁੱਤ, ਕੀ ਹਾਲ ਚਾਲ ਆ ਤੇਰਾ?
ਹਾਂਜੀ ਹਾਂਜੀ, ਵਧੀਆ ਡੈਡੀ ਜੀ, ਠੀਕ ਠਾਕ ਆ, ਤੁਸੀਂ ਦੱਸੋ?
ਬਸ ਠੀਕ ਆ ਪੁੱਤ ਆਪਣਾ ਵੀ।
ਹੋਰ ਕੀ ਕਰਨ ਦੇ ਆ?
ਕਰਨਾ ਪੁੱਤ ਕੀ ਆ, ਮੈਂ ਰੋਟੀ ਖਾ ਕੇ ਹਟਿਆ ਸੀ ਤੇ ਭਾਂਡੇ ਧੋਣ ਡਿਆ।
ਲੈ ਦੱਸ, ਆਪੇ ਡਏ ਆ ਤੇ ਆ ਚਾਚੀ ਚੂਚੀ ਨਹੀਂ ਆਈ ਕੋਈ ਵੀ ਏਦਾਂ ਦੀ ਲਾਗੇ?
ਨਾ ਪੁੱਤ, ਉਹ ਤੇ ਪਹਿਲੋਂ ਨਹੀਂ ਸੀ ਵੜਦੇ ਹੁੰਦੇ ਤੇ ਆ ਤਾਇਆ ਤੇਰਾ ਇੱਕ ਦੋ ਵਾਰੀ ਆਇਆ ਸੀ ਆ ਵਿਆਹ ਦੇ ਵਿੱਚ ਤੇ ਉਹ ਵੀ ਉਦੋਂ ਦਾ ਮੁੜ ਕੇ ਆਏ ਨਹੀਂ ਆ।
ਹਾਂਜੀ।
ਨਾ ਤੇਰੀ ਕੋਈ ਚਾਚੀ, ਨਾ ਕੋਈ ਤਾਈ, ਕੋਈ ਨਹੀਂ ਵੜਿਆ ਬੰਦਾ। ਤੂੰ ਸੁਣਾ?
ਚੱਲ ਨਾ ਐਵੇਂ ਇਕੱਲੇ ਕਰਿਆ ਕਰੋ, ਠੀਕ ਤੇ ਤੁਸੀਂ ਅੱਗੇ ਨਹੀਂ ਰਹਿੰਦੇ।
ਉਹ ਚੱਲ ਪੁੱਤ, ਮੈਂ ਦੋ ਤੇ ਫੁਲਕੇ ਲਾਉਣੇ ਆ ਤੇ ਲਾ ਕੇ ਤੇ ਨਾਲ ਹੀ ਮੈਂ ਭਾਂਡੇ ਧੋ ਦਿੰਦਾ ਹੁੰਦਾ ਖਾ ਕੇ ਰੋਟੀ।
ਚਲੋ ਕੀ ਕਰਨਾ ਫਿਰ।
ਓਏ ਆਹੋ, ਇਹ ਤਾਂ ਹੈ ਹੀ ਆ। ਤੂੰ ਸੁਣਾ ਇੱਧਰ ਪਰਿਵਾਰ ਦਾ ਕਿੱਦਾਂ, ਠੀਕ ਠਾਕ ਵਾ?
ਹਾਂਜੀ ਹਾਂਜੀ, ਪਰਿਵਾਰ ਦਾ ਵਧੀਆ ਡੈਡੀ ਜੀ, ਇੱਧਰ ਠੀਕ ਠਾਕ ਆ ਸਾਰੇ।
ਤੇ ਮੁੰਡੇ ਦਾ ਸੁਭਾਅ, ਸੱਸ ਦਾ, ਜਠਾਣੀ ਦਾ ਸਭ ਠੀਕ ਠਾਕ ਵਾ?
ਹਾਂਜੀ ਹਾਂਜੀ, ਸੁਭਾਅ ਦਾ ਡੈਡੀ ਜੀ ਵਧੀਆ ਵਾ ਸਾਰਿਆਂ ਦਾ, ਹਾਲੇ ਤੇ ਚਲੋ ਚੰਗਾ ਹੀ ਆ।
ਉਹ ਚੱਲ ਪੁੱਤ, ਉਹ ਚੰਗੇ ਆ ਸਾਰੇ।
ਹਾਂ।
ਸਾਰੇ ਚੰਗੇ ਆ। ਦਲਜਿੰਦਰ, ਸੌਰੀ ਯਾਰ।
3, 2, 1।
ਨਾਲੇ ਪੁੱਤ ਦਲਜਿੰਦਰ ਤੇ ਤੇਰੇ ਲਾਗੇ ਹੀ ਆ।
ਹਾਂਜੀ।
ਤੇ ਇਹਦੇ ਨਾਲ ਚੱਲ ਗੱਲਾਂ ਬਾਤਾਂ ਕਰਦਿਆਂ ਟਾਈਮ ਲੰਘ ਜਾਂਦਾ ਵਾ।
ਹਾਂਜੀ, ਆਹੋ, ਉਹ ਤਾਂ ਕੋਈ ਹੈ ਹੀ ਨਹੀਂ ਏਦਾਂ ਦਾ, ਉਹ ਸਗੋਂ ਵਿਚਾਰੇ ਕਰਦੇ ਹੀ ਬੜਾ ਵਾ।
ਹਾਂ ਹਾਂ, ਤੇ ਨਾਲੇ ਪੁੱਤ ਜੇ ਆਪ ਚੰਗੇ ਹੋਈਏ ਤੇ ਸਾਰੇ ਚੰਗੇ ਆ।
ਹਾਂਜੀ। ਹਾਂਜੀ ਹਾਂਜੀ।
ਤੇ ਚੱਲ ਮੇਰਾ ਪੁੱਤ ਨਾ, ਤੂੰ ਨਾ ਸੱਸ ਸਹੁਰੇ ਦੀ ਸੇਵਾ ਕਰਿਆ ਕਰ।
ਹਾਂਜੀ।
ਤੇ ਜਠਾਣੀ ਦੇ
ਨਹੀਂ ਨਹੀਂ, ਉਹ ਤਾਂ ਚਲੋ ਡੈਡੀ ਜੀ ਕਰੀਦੀ ਹੈ ਚਲੋ।
ਉਹ ਚੱਲ ਪੁੱਤ, ਇਹੋ ਕੁਛ ਹੁੰਦਾ ਵਾ।
ਸਾਰਾ ਕੰਮ ਵੀ ਚਲੋ ਕਰੀਦਾ ਹੀ ਆ। ਹਾਂਜੀ।
ਬਾਕੀ ਘਰ ਦਾ ਕੰਮ ਕੁੰਮ ਇਹ ਨਹੀਂ ਕਹਿਣਾ ਵੀ ਮੈਂ ਨਹੀਂ ਆਹ ਕਰਨਾ, ਸਾਰੇ ਕੰਮ ਕਰੀਦੇ ਹੁੰਦੇ ਆ। ਕੋਈ ਨਹੀਂ ਮੰਮੀ ਜੀ, ਮੈਂ ਹੁਣੇ ਕਰ ਦਿੰਦੀ ਆ।
ਉਹ ਨਹੀਂ ਨਹੀਂ ਡੈਡੀ ਜੀ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਕਦੀ ਇੱਥੇ ਨਹੀਂ ਕੰਮ ਤੋਂ ਕੀਤਾ ਤੇ ਹੁਣ ਤੇ ਚਲੋ ਫਿਰ ਵੀ ਇੰਨਾ ਵਧੀਆ ਘਰ ਬਾਹਰ ਮਿਲਿਆ ਆ। ਚਲੋ ਘਰ ਵੀ ਇੰਨਾ ਸੋਹਣਾ ਬਣਿਆ ਵਾ ਇਹਨਾਂ ਦਾ, ਕਿਸੇ ਵੀ ਗੱਲ ਦੀ ਕਿਤੇ ਕਮੀ ਨਹੀਂ ਆ, ਕਮਰੇ ਭਰੇ ਆ ਕਿਤੇ ਸਮਾਨ ਦੇ ਨਾਲ।
ਉਹ ਚੱਲ ਪੁੱਤ, ਜਿੰਨਾ ਇੱਥੇ ਮਾੜੇ ਹਾਲਾਤ ਵੇਖੇ, ਚੱਲ ਉਹਨਾਂ ਮਹਾਰਾਜ ਨੇ ਤੈਨੂੰ ਸੁੱਖ ਦੇ ਦਿੱਤਾ ਇੱਥੇ।
ਹਾਂਜੀ, ਚਲੋ ਬਾਕੀ ਡੈਡੀ ਕਰਮਾਂ ਦੀ ਗੱਲ ਆ।
ਉਹ ਮੈਂ ਤਾਂ ਕਦੇ ਅਸੀਂ ਤੇ ਸੋਚਿਆ ਹੀ ਨਹੀਂ ਵੀ ਇੱਦਾਂ ਦਾ ਘਰ ਮਿਲ ਜੂ ਮੇਰੀ ਧੀ ਨੂੰ। ਮੈਂ ਤਾਂ ਸੋਚਣਾ ਵੀ ਇਹਨਾਂ ਦੇ ਕਿਤੇ ਸਾਡਾ ਰਿਸ਼ਤਾ ਹੀ ਨਹੀਂ ਹੋਣਾ ਮੇਰੀ ਧੀ ਦਾ, ਜਿੱਦਾਂ ਦੇ ਸਾਡੇ ਹਾਲਾਤ ਵਾ।
ਹਾਂਜੀ
ਉਹ ਚੱਲ ਮਹਾਰਾਜ ਨੇ ਸੁਣ ਲਈ ਆ ਤੇ ਚੱਲ ਵਧੀਆ ਘਰ ਬਾਰ ਮਿਲ ਗਿਆ।
ਹਾਂਜੀ ਹਾਂਜੀ। ਨਹੀਂ ਡੈਡੀ ਜੀ, ਬੜਾ ਵਧੀਆ ਆ ਘਰ ਵੀ, ਚਲੋ ਐ ਸਾਰਾ ਪੱਕਾ ਆ, ਅੰਦਰੋਂ ਬਾਹਰੋਂ ਵਧੀਆ ਵਾ ਸਭ ਐ।
ਚੱਲ ਠੀਕ ਆ ਪੁੱਤ, ਮੈਂ ਨਾ ਹੁਣ ਫਿਰ ਲੰਮੇ ਪੈਣਾ, ਮੈਂ ਦਵਾਈ ਖਾਧੀ, ਨੀਂਦ ਜਿਹੀ ਆਉਂਦੀ ਮੈਨੂੰ ਤੇ ਮੈਂ ਬਾਅਦ 'ਚ।
ਹਾਂਜੀ। ਤੇ ਤੁਸੀਂ ਦਵਾਈ ਲਿਆਂਦੀ ਸੀ ਮੁੜ ਕੇ ਜਾ ਕੇ?
ਹਾਂ, ਦਵਾਈ ਲਿਆਂਦੀ ਸੀ ਮੈਂ ਪੁੱਤ ਤੇ ਉਹ ਖਾਧੀ ਆ ਤੇ ਹੁਣ ਨੀਂਦ ਜਿਹੀ ਆਉਂਦੀ ਹੈ ਮੈਨੂੰ ਤੇ ਮੇਰਾ ਪੁੱਤ।
ਚੱਲ ਟਾਈਮ ਨਾਲ ਜਾ ਕੇ ਵਿਖਾ ਲਿਆ ਕਰੋ, ਹੈਨੀ ਗਰਮੀ ਬੜੀ ਹੈ ਇੱਕ ਤੇ ਬਹੁਤਾ ਨਾ ਐਵੇਂ ਕੰਮ ਕੁਮ ਕਰਨ ਡਿਆ ਪਿਆ ਕਰੋ।
ਉਹ ਨਹੀਂ ਨਹੀਂ, ਕੰਮ ਪੁੱਤ ਮੈਂ ਕਾਹਦਾ ਕਰਨਾ, ਨਾ ਮੇਰੇ ਕੋਲ ਹੁੰਦਾ ਹੀ ਆ।
ਹਾਂਜੀ।
ਤੇ ਇੱਦਾਂ ਮੇਰਾ ਪੁੱਤ ਨਾ ਫੋਨ ਫਾਨ ਕਰ ਦਿਆ ਕਰ, ਚੰਗਾ।
ਠੀਕ ਹੈ ਠੀਕ ਹੈ, ਮੈਂ ਕੋਈ ਨਹੀਂ ਲਾ ਦਿਆ ਕਰੂੰਗੀ ਡੈਡੀ ਜੀ।
ਹਾਂ, ਚੰਗਾ ਫਿਰ ਪੁੱਤ।
ਹਾਂਜੀ। ਚਲੋ ਠੀਕ ਆ ਫਿਰ ਡੈਡੀ ਜੀ।
ਹਾਂ, ਚੰਗਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੱਲ ਜੇ ਵਿਚਾਰੀ ਨੇ ਇੱਥੇ ਮਾੜਾ ਟਾਈਮ ਵੇਖਿਆ ਸੀ ਤੇ ਚੱਲ ਉੱਥੇ ਗਈ ਆ ਤੇ ਦੱਸਣ ਡਈ ਆ ਵੀ ਡੈਡੀ ਸਾਰਾ ਘਰ ਭਰਿਆ ਵਾ ਮੰਜਿਆਂ ਨਾਲ, ਹਰ ਇੱਕ ਚੀਜ਼ ਨੂੰ ਉੱਥੇ ਸਹੂਲਤ ਵਾ। ਤੇ ਚੱਲ ਇੱਥੇ ਤੇ ਸਾਰੀ ਉਮਰ ਅਸੀਂ ਵਿਚਾਰੇ ਨੂੰ ਮੰਜੀ 'ਤੇ ਸੌਂ ਜਾਣਾ ਤੇ ਜਾਂ ਤਖਤ ਪੋਸ਼ ਵੇਖ ਨਿੱਕਾ ਜਿਹਾ ਤੇ ਇੱਥੇ ਹੀ ਉਮਰ ਕੱਟ ਲਈ ਆ। ਚੱਲ ਮੇਰੀ ਧੀ ਤੇ ਸੁੱਖ ਲਊਗੀ ਨਾ।